ਸਾਡੇ ਪੱਤਰਕਾਰ ਜਿਹੜੇ ਨੇ ਅਨਮੋਲ ਗੁਲਾਟੀ, ਉਹ ਚੰਡੀਗੜ੍ਹ ਤੋਂ ਸਾਡੇ ਨਾਲ ਜੁੜ ਗਏ ਨੇ। ਅਨਮੋਲ, ਇੱਥੇ ਤਾਂ ਮਾਹੌਲ ਤੁਸੀਂ ਦੇਖ ਹੀ ਲਿਆ ਕਿੱਦਾਂ ਦਾ ਏ, ਚੰਡੀਗੜ੍ਹ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ? BJP ਦਫ਼ਤਰ ਦੀ ਗੱਲ ਕਰੀਏ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਦਫ਼ਤਰ ਦੀ, ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਅ, ਬਿਲਕੁਲ ਦੇਖੋ, ਕਿਉਂਕਿ ਇਲੈਕਸ਼ਨ, ਜੇਕਰ ਕਿਸੇ ਵੀ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਜੋ ਕਿ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ।
ਜੀ।
ਉਸ ਤਿਉਹਾਰ ਦੇ ਨਤੀਜੇ ਜੋ ਕਿ ਅੱਜ ਆਉਣਗੇ। ਕਾਫੀ ਲੰਬੇ ਸਮੇਂ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ, ਭਾਜਪਾ ਵੱਲੋਂ, ਕਾਂਗਰਸ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ। ਹੁਣ ਕਿਸ ਦਾ ਜ਼ੋਰ ਜੋ ਕੀ ਹੈ ਅ, ਜ- ਲੋਕਾਂ ਵੱਲੋਂ ਅਪਰੂਵ ਕੀਤਾ ਗਿਆ, ਕਿਸ ਕਿਸ ਪਾਰਟੀ ਨੂੰ ਜੋ ਕੀ ਹੈ ਅ, ਲੋਕਾਂ ਨੇ ਸਮਰਥਨ ਦਿੱਤਾ ਹੈ, ਕੁਝ ਹੀ ਦੇਰ ਤੱਕ ਚੀਜ਼ਾਂ ਕਲੀਅਰ ਹੁੰਦੀ ਨਜ਼ਰ ਆਉਣਗੀਆਂ। ਇਸ ਵਕਤ ਪੰਜਾਬ ਤੋਂ ਕੈਬਨਿਟ ਮੰਤਰੀ ਅ, ਲਾਭ ਸਿੰਘ ਕਟਾਰੂਚੱਕ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ ਨਤੀਜੇ? ਤੁਸੀਂ ਅ, ਲਗਾਤਾਰ ਦੇਖ ਰਹੇ ਹੋ, ਵਾਚ ਕਰ ਰਹੇ ਹੋ ਨਾ, ਸੈਲੀਬ੍ਰੇਸ਼ਨ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾਊਗੀ ਅੱਜ ਨਤੀਜਿਆਂ ਤੋਂ ਬਾਅਦ?
ਨਹੀਂ, ਅਸੀਂ ਹਰ ਸਥਿਤੀ 'ਚ ਚੜ੍ਹਦੀ ਕਲਾ 'ਚ ਹੈ ਔਰ ਖਾਸ ਕਰਕੇ ਅ, ਦਿੱਲੀ ਦੇ ਚੋਣਾਂ ਦਾ ਜੋ ਰੁਝਾਨ ਆ ਰਿਹਾ, ਅ, ਤੁਸੀਂ ਸਾਰੇ ਦੇਖ ਰਹੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਦਿੱਲੀ ਦੇ ਅੰਦਰ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਔਰ ਮੈਂ ਨਾਲ ਹੀ ਗੱਲ ਕਵਾਂ ਕਿ ਦਿੱਲੀ ਦੀਆਂ ਚੋਣਾਂ ਅ, ਪੂਰੀ ਦੁਨੀਆ ਦੇ ਅੰਦਰ ਲੋਕਾਂ ਦੀ ਨਿਗਾਹ ਦਿੱਲੀ ਦੇ ਇਲੈਕਸ਼ਨ ਤੇ ਸੀਗੀ। ਉਹ ਭਾਵੇਂ ਛੋਟਾ ਰਾਜ ਹੈ, ਲੇਕਿਨ ਦਿੱਲੀ ਦੇ ਅੰਦਰ ਅ, ਚੋਣ ਪ੍ਰਕਿਰਿਆ ਦੇ ਦੌਰਾਨ ਜਿਸ ਤਰ੍ਹਾਂ BJP ਨੇ ਅ, ਇਹਨੂੰ ਅ, ਗੈਰ ਜਮਹੂਰੀ ਢੰਗ ਨਾਲ ਤੇ ਅਲੋਕਤਾਂਤਰਿਕ ਤਰੀਕੇ ਨਾਲ ਲੜਨ ਦਾ ਯਤਨ ਕੀਤਾ ਔਰ ਉਹਦੇ ਯਤਨਾਂ ਦੇ ਵਿੱਚ ਲੋਕਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ ਔਰ ਵੱਡੀ ਪੱਧਰ ਦੇ ਉੱਤੇ ਪੈਸੇ ਦਾ ਇਸਤੇਮਾਲ ਕੀਤਾ ਗਿਆ, ਗੋਲਡ ਤੱਕ ਅ, ਮਤਲਬ ਲੋਕਾਂ ਨੂੰ ਅ, ਜਿਹੜਾ ਦਿੱਤਾ ਗਿਆ। ਸੋ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਕੁੱਟਿਆ, ਮਾਰਿਆ, ਥਾਣਿਆਂ 'ਚ ਰੱਖਿਆ, ਮੀਡੀਆ ਤੱਕ ਨੂੰ ਨਹੀਂ ਬਖਸ਼ਿਆ। ਸੋ ਇਹ ਸਾਰਾ ਕੁਝ ਦੇਸ਼ ਦੇ ਲੋਕਾਂ ਨੇ ਦੇਖਿਆ ਵੀ ਇੱਕ ਪਾਸੇ ਉਹ ਧਿਰ ਹੈ ਜਿਹੜੀ ਹਮੇਸ਼ਾ ਲੋਕਤੰਤਰ ਦਾ ਗਲ ਘੁੱਟਣ ਦਾ ਕੰਮ ਕਰਦੀ ਹੈ, ਜਿਹੜੀ ਹਮੇਸ਼ਾ ਅ, ਵਿਰੋਧੀਆਂ ਨੂੰ ਖਰੀਦਣ ਦਾ, ਡਰਾਉਣ ਦਾ ਤੇ ਆਪਣੇ ਨਾਲ ਖੜ੍ਹੇ ਕਰਨ ਦਾ ਕੰਮ ਕਰਦੀ ਹੈ, ਤੇ ਇੱਕ ਪਾਸੇ ਸ੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਜਿਹੜੀ ਹੰਬਲਨੈਸ ਦੀ ਰਾਜਨੀਤੀ ਹੈ ਔਰ ਜਿਸ ਰਾਜਨੀਤੀ ਦੇ ਆਧਾਰ ਤੇ ਦਿੱਲੀ ਦੇ ਲੋਕਾਂ ਨੂੰ ਪਿਛਲੇ ਦਸ ਸਾਲਾਂ ਤੋਂ ਇੱਕ ਗੁੱਡ ਗਵਰਨੈਂਸ ਮਿਲੀ ਹੈ। ਔਰ ਇਹ ਦੋ ਧਿਰਾਂ ਦੇ ਦਰਮਿਆਨ ਜਿਹੜਾ ਮੁਕਾਬਲਾ, ਸੋ ਮੈਂ ਸਮਝਦਾ ਕਿ ਜਿਸ ਤਰ੍ਹਾਂ BJP ਨੇ ਆਪਣਾ ਮੈਕੈਨਿਜ਼ਮ ਪੂਰਾ ਗੁੰਡਾਗਰਦੀ ਦੇ ਰੂਪ 'ਚ ਵਰਤਿਆ, ਦਿੱਲੀ ਦੀ ਪੁਲਿਸ ਨੂੰ ਖਾਸ ਕਰਕੇ ਵਰਤਿਆ, ਸੋ ਉੱਥੇ ਸ- ਅੰਦਾਜ਼ਾ ਲਾਇਆ ਜਾ ਰਿਹਾ ਸੀਗਾ ਵੀ ਚੋਣਾਂ ਦੇ ਅੰਦਰ BJP ਨੂੰ ਜਿੱਤਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ। ਲੇਕਿਨ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਮੁੱਦਿਆਂ ਤੇ ਚੋਣ ਲੜੀ ਹੈ, ਡ- ਡੈਮੋਕ੍ਰੈਟਿਕ ਢੰਗ ਨਾਲ ਚੋਣ ਲੜੀ ਹੈ ਔਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਪਿਛਲੇ ਦਸ ਵਰ੍ਹਿਆਂ ਤੋਂ ਕੰਮ ਕੀਤਾ, ਉਹਦੇ ਆਧਾਰ ਤੇ ਚੋਣ ਲੜੀ ਹੈ। ਸੋ ਮੈਂ ਕਹਿ ਸਕਦਾ ਕਿ ਅ, ਸ਼ੁਰੂਆਤੀ ਰੁਝਾਨ ਨੇ, ਲੇਕਿਨ ਅਲਟੀਮੇਟਲੀ ਮੈਨੂੰ ਲੱਗਦਾ ਕਿ ਦਿੱਲੀ ਦੇ ਚੋਣਾਂ ਦੇ ਦੌਰਾਨ ਜੋ ਮੈਂ ਦੇਖਿਆ ਕਿ ਮੈਨੂੰ ਕਿਤੇ ਵੀ ਜਿਹੜੀ ਉਹ ਐਂਟੀ ਇਨਕੰਬੈਂਸੀ ਨਜ਼ਰ ਨਹੀਂ ਆਈ। ਸੋ ਅ, ਅਜੇ ਡੇਢ ਘੰਟਾ ਅ, ਤੁਸੀਂ ਇੰਤਜ਼ਾਰ ਹੋਰ ਕਰੋ। ਮੈਨੂੰ ਲੱਗਦਾ ਹੈ ਡੇਢ ਦੋ ਘੰਟੇ ਦੇ ਅੰਦਰ ਹੋਰ ਤਸਵੀਰ ਕਲੀਅਰ ਹੋਏਗੀ ਤੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਸਰਕਾਰ ਬਣੇਗੀ।
ਮੰਤਰੀ ਸਾਹਿਬ, ਤੁਸੀਂ ਵੀ ਪ੍ਰਚਾਰ ਕਰ ਰਹੇ ਸੀਗੇ ਦਿੱਲੀ ਦੇ ਵਿੱਚ, ਦਿੱਲੀ ਦੇ ਵਿੱਚ ਤੁਸੀਂ ਲੋਕਾਂ ਨੂੰ ਮਿਲੇ ਹੋ, ਲੋਕਾਂ ਦੇ ਵਿੱਚ ਵਿਚਰੇ ਹੋ। ਤੁਹਾਨੂੰ ਕੀ ਲੱਗਦਾ ਕਿ ਲੋਕਾਂ ਨੂੰ ਕੀ ਭਾਜਪਾ ਦੇ ਜਿਹੜੇ ਵਾਅਦੇ ਨੇ ਉਹ ਪਸੰਦ ਆ ਰਹੇ ਨੇ, ਜਾਂ ਆਮ ਆਦਮੀ ਪਾਰਟੀ ਦੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਗੁੱਡ ਗਵਰਨੈਂਸ ਹੈ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਾਅਦੇ ਨੇ ਉਹ ਪਸੰਦ ਆ ਰਹੇ? ਦੇਖੋ, ਕਾਮਨ ਮੈਨ ਨਾਲ ਜੁੜੇ ਹੋਏ ਵਾਅਦੇ ਤੁਸੀਂ ਵੀ ਕੀਤੇ ਹੈ, ਬੇਸ਼ੱਕ ਪੰਡਤਾਂ ਦੀ ਗੱਲ ਕਰ ਲਈ ਜਾਵੇ, ਗ੍ਰੰਥੀਆਂ ਦੀ ਗੱਲ ਕਰ ਲਈ ਜਾਵੇ, ਰਿਕਸ਼ਾ ਆਟੋ ਰਿਕਸ਼ਾ ਚਾਲਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਇਹੋ ਜਿਹੇ ਜੋ ਵਾਅਦੇ ਤੁਸੀਂ ਵੀ ਕੀਤੇ ਹੈ, ਉਹਨਾਂ ਵਾਅਦਿਆਂ ਤੋਂ ਉੱਪਰ ਤੁਹਾਨੂੰ ਕੀ ਲੱਗਦਾ ਕਿ ਲੋਕੀ ਫੁੱਲ ਚਾੜ੍ਹਦੇ ਹੋਏ ਨਜ਼ਰ ਆ ਰਹੇ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਇਸ ਦੇਸ਼ ਦੇ ਅੰਦਰ ਪਿਛਲੇ ਪਚੱਤਰ ਵਰ੍ਹਿਆਂ ਦੇ ਦੌਰਾਨ ਜਿਹੜੀ ਗੁੱਡ ਗਵਰਨੈਂਸ ਦੀ ਲੋਕ ਫੀਲਿੰਗ ਲੈਂਦੇ ਸੀਗੇ ਤੇ ਉਹ ਸਪੇਸ ਖਾਲੀ ਸੀਗੀ, ਉਹ ਸਪੇਸ ਨੂੰ ਆਮ ਆਦਮੀ ਪਾਰਟੀ ਨੇ ਭਰਿਆ। ਸੈਕੰਡ, ਆਮ ਆਦਮੀ ਪਾਰਟੀ ਨੇ ਉਸ ਕਲਾਸ ਨੂੰ ਆਪਣਾ ਬੇਸ ਬਣਾਇਆ ਜਿਹੜੀ ਕਲਾਸ ਹਮੇਸ਼ਾ ਹਾਸ਼ੀਏ ਤੇ ਰੱਖੀ ਗਈ ਹੈ। ਦੇਸ਼ ਦੇ ਅੰਦਰ ਅ, ਪੂੰਜੀਪਤੀਆਂ ਦੇ ਮੁਨਾਫੇ ਕਿੱਦਾਂ ਵਧਾਉਣੇ ਆ, ਦੇਸ਼ ਦੇ ਅੰਦਰ ਵੱਡੇ ਵੱਡੇ ਕਾਰਪੋਰੇਟਰਾਂ ਦੀਆਂ ਅ, ਮੁਨਾਫੇ ਕਿਸ ਤਰ੍ਹਾਂ ਵਧਾਉਣੇ ਆ, ਉਹਦੇ ਉੱਤੇ ਤਾਂ ਕੰਮ ਕੀਤਾ ਜਾਂਦਾ ਰਿਹਾ ਵੱਖ-ਵੱਖ ਸਰਕਾਰਾਂ ਵੱਲੋਂ, ਖਾਸ ਕਰਕੇ ਮੋਦੀ ਦੀ ਸਰਕਾਰ ਵੱਲੋਂ। ਪਰ ਇੱਕ ਰਿਕਸ਼ਾ ਚਾਲਕ ਦਾ ਤੁਸੀਂ ਜ਼ਿਕਰ ਕੀਤਾ, ਕਾਮਨ ਮੈਨ ਦਾ ਜ਼ਿਕਰ ਕੀਤਾ, ਉਹਦੇ ਮੁੱਦਿਆਂ ਨੂੰ ਅੱਜ ਫਰੰਟ ਤੇ ਲੈ ਕੇ ਜੇ ਕੋਈ ਆਇਆ ਤੇ ਉਹ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਨੰਬਰ ਇੱਕ ਤੇ ਹੈ। ਨੰਬਰ ਦੋ ਇਹ ਹੈ ਕਿ ਜਦੋਂ ਅ, ਤੁਸੀਂ ਅ, ਜ਼ਾਤ ਔਰ ਧਰਮ ਦੇ ਨਾਂ ਤੇ ਪੋਲਰਾਈਜੇਸ਼ਨ ਕਰਦੇ ਹੋ, ਫਿਰ ਅ, ਧਰਮ ਇੱਕ ਐਸਾ ਅ, ਮਤਲਬ ਵਿਸ਼ਾ ਆ ਜਿਹੜਾ ਮਨੁੱਖ ਸਿਰ ਤੋਂ ਲੈ ਕੇ ਪੈਰਾਂ ਤੱਕ ਉਹਦੇ ਨਾਲ ਗਰਸਿਆ ਹੋਇਆ। ਸੋ ਕਦੀ ਕਦੀ ਜਦੋਂ ਇਹ ਮੁੱਦੇ ਹਾਈਲਾਈਟ ਹੋ ਜਾਂਦੇ ਆ, ਫਿਰ ਜਿਹੜੇ ਜ਼ਰੂਰੀ ਮੁੱਦੇ ਆ ਲੋਕਾਂ ਦੇ ਜੀਵਨ ਨਾਲ ਜੁੜੇ ਆ, ਕਈ ਵਾਰੀ ਉਹ ਪਤਲੇ ਪੈਂਦੇ ਨਜ਼ਰ ਆਉਂਦੇ ਆ। ਪਰ ਇਹ ਵੀ ਇੱਕ ਦੌਰ ਹੈ, ਇਹ ਵੀ ਇੱਕ ਦੌਰ ਹੈ ਔਰ ਇਹ ਫੀਨੋਮਨਾ ਮਤਲਬ ਸਮੁੱਚੇ ਸੰਸਾਰ ਦੇ ਅੰਦਰ ਹੈ।
ਜੀ,
ਟਰੰਪ ਅ, ਮਤਲਬ ਕਿਸੇ ਕਿਸਮ ਦਾ ਅ, ਕੌਡੀਆਂ ਖੋਟਾ ਬੰਦਾ, ਲੇਕਿਨ ਅੰਧ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਉਹ ਦੁਬਾਰਾ ਅਮਰੀਕਾ ਦੇ ਅੰਦਰ ਆ ਜਾਂਦਾ ਹੈ। ਸੋ ਇਹੀ ਫੀਨੋਮਨਾ ਫਰਾਂਸ ਦੇ ਅੰਦਰ ਵਾਕ ਮਤਲਬ ਵਾਪਰਿਆ। ਸੋ ਪੂਰੇ ਵਰਲਡ ਦੇ ਅੰਦਰ ਜਦੋਂ ਕਾਰਪੋਰੇਟ ਘਰਾਣੇ ਫੇਲ ਹੋ ਰਹੇ ਆ, ਇੱਕ ਪ- ਪੂੰਜੀਵਾਦ ਸਿਸਟਮ ਫੇਲ ਹੋ ਰਿਹਾ, ਤਾਂ ਫਿਰ ਉਹ ਇਸ ਫੇਲੀਅਰ ਤੋਂ ਲੋਕਾਂ ਦਾ ਧਿਆਨ ਲਾਂਭੇ ਲਿਜਾਣ ਲਈ ਜ਼ਾਤ ਧਰਮ ਦੇ ਮੁੱਦੇ ਲੈ ਕੇ ਅੱਗੇ ਆਉਂਦੀਆਂ, ਉਹਨਾਂ ਨੂੰ ਰਿਪਰੈਜ਼ੈਂਟ ਉਹਨਾਂ ਨੂੰ ਰਿਪਰੈਜ਼ੈਂਟ ਕਰਦੀਆਂ ਪਾਰਟੀਆਂ, ਜਿਵੇਂ ਦੇਸ਼ ਦੇ ਅੰਦਰ BJP ਲੈ ਕੇ ਆ ਰਹੀ ਹੈ। ਸੋ BJP ਕਦੀ ਵੀ ਧਾਰਮਿਕ ਮੁੱਦਿਆਂ ਤੋਂ ਉੱਪਰ ਨਹੀਂ ਉੱਠੀ। ਸੋ ਮੈਂ ਕਹਿ ਸਕਦਾ ਕਿ ਅ, ਆਮ ਆਦਮੀ ਪਾਰਟੀ ਨੇ ਬੜੀ ਦਲੇਰੀ ਦੇ ਨਾਲ, ਬੜੀ ਹੰਬਲ ਢੰਗ ਦੇ ਨਾਲ ਤੇ ਬੜੇ ਸਾਇੰਟੀਫਿਕ ਵੇ ਦੇ ਉੱਤੇ ਦਿੱਲੀ ਚੋਣਾਂ ਦੇ ਅੰਦਰ ਚੋਣ ਪ੍ਰਚਾਰ ਕੀਤਾ। ਮੈਂ ਵੀ ਉਹਦਾ ਇੱਕ ਪਾਰਟ ਹੈਗਾ, ਪਟੇਲ ਨਗਰ ਮੇਰੇ 'ਚ ਡਿਊਟੀ ਰਹੀ ਹੈ। ਅਸੀਂ ਕਿਤੇ ਵੀ ਲੋਕਾਂ ਦੇ ਅੰਦਰ ਐਂਟੀ ਇਨਕੰਬੈਂਸੀ ਨਹੀਂ ਦੇਖੀ। ਲੇਕਿਨ ਅ, ਦਿੱਲੀ ਦਾ ਜਿਹੜਾ ਸਾਡਾ ਵੋਟਰ ਆਮ ਆਦਮੀ ਪਾਰਟੀ ਦਾ, ਉਹ ਹੈ ਆਮ ਬੰਦਾ, ਉਹ ਹੈ ਅ, ਸਲਮ ਬਸਤੀਆਂ 'ਚ ਰਹਿਣ ਵਾਲਾ, ਉਹ ਹੈ ਫੈਕਟਰੀ 'ਚ ਕੰਮ ਕਰਨ ਵਾਲਾ, ਆਟੋ ਚਲਾਉਣ ਵਾਲਾ, ਜਿਹੜਾ ਹਮੇਸ਼ਾ ਥੋੜ੍ਹਾ ਜਿਹਾ ਰਿਜ਼ਰਵ ਰਹਿੰਦਾ ਬਾਕੀ ਲੋਕਾਂ ਦੇ ਮੁਕਾਬਲੇ। ਸੋ ਅ, ਅ, ਮਤਲਬ ਚੋਣ ਪ੍ਰਕਿਰਿਆ ਦਾ ਹਾਂ, ਸੋਚਿਆ ਨਹੀਂ ਗਿਆ, ਪਹਿਲੀ ਵਾਰ ਤੇ ਹੋਇਆ।
ਸ਼ਾਇਦ ਕਦੇ ਸੋਚਿਆ ਨਹੀਂ ਗਿਆ।
ਤੁਸੀਂ ਆਮ ਆਦਮੀ ਕਲੀਨਿਕ ਬਣਾਏ ਆ ਜਿੱਥੇ ਵਿਚਾਰਾ ਸਧਾਰਨ ਬੰਦਾ, ਦੇਖੋ ਮੈਂ ਪੰਜਾਬ ਦਾ ਜ਼ਿਕਰ ਕਰਦਾ, ਕਈ ਵਾਰ ਆਮ ਘਰਾਂ ਚੋਂ ਅਸੀਂ ਆਏ ਆ, ਪੰਜਾਹ ਰੁਪਈਏ ਨਹੀਂ ਹੁੰਦੇ ਦਵਾਈ ਲੈਣ ਦੇ ਲਈ, ਤਾਂ ਲੋਕ ਅੱਜ ਆਮ ਆਦਮੀ ਕਲੀਨਿਕ ਜਦੋਂ ਜਾਂਦੇ ਆ ਉੱਥੇ ਫ੍ਰੀ ਟੈਸਟ ਹੁੰਦੇ ਆ, ਫ੍ਰੀ ਦਵਾਈ ਮਿਲਦੀ ਆ, ਤੇ ਕਿੱਡਾ ਵੱਡਾ ਉਹਨਾਂ ਦੇ ਹਿੱਤਾਂ ਦੀ ਗੱਲ ਕੀਤੀ ਗਈ ਹੈ। ਸੋ ਚੋਣਾਂ ਦੀ ਪ੍ਰਕਿਰਿਆ ਅੱਜ ਅੰਤਮ ਪੜਾਅ ਦੇ ਉੱਤੇ ਆ, ਰਿਜ਼ਲਟ ਆ ਰਹੇ ਆ। ਸੋ ਮੈਂ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਅੰਦਰ ਦੁਬਾਰਾ ਬਣੇਗੀ।
ਮੰਤਰੀ ਸਾਹਿਬ, ਜਦੋਂ ਵਾਅਦੇ ਕੀਤੇ ਜਾ ਰਹੇ ਸੀਗੇ, ਮੈਨੂੰ ਯਾਦ ਹੈ ਪੰਜਾਬ ਦੇ ਵਿੱਚ ਜਦੋਂ ਵਾਅਦੇ ਹੋ ਰਹੇ ਸੀਗੇ ਉਸ ਦੇ ਵਿੱਚ ਤਿੰਨ ਸੌ ਯੂਨਿਟ ਫ੍ਰੀ ਦੀ ਗੱਲ ਕੀਤੀ ਗਈ, ਤਾਂ ਵਿਰੋਧੀ ਪਾਰਟੀਆਂ ਵੱਲੋਂ ਪਹਿਲੀ ਗੱਲ ਤਾਂ ਕਿਹਾ ਗਿਆ ਕਿ ਹੋ ਹੀ ਨਹੀਂ ਸਕਦਾ, ਹੈ ਨਾ? ਜਦ ਕਰ ਕਰ ਦਿੱਤਾ ਗਿਆ, ਜਦੋਂ ਲਾਗੂ ਹੋ ਗਈ, ਤਾਂ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਲੋਕਾਂ ਨੂੰ ਮੁਫਤਖੋਰੀ ਦੀ ਆਦਤ ਪਾਈ ਜਾ ਰਹੀ ਹੈ, ਹੈ ਨਾ? ਤੇ ਇਹ ਵੀ ਕਿਹਾ ਜਾ ਸਕਦਾ ਕਿ ਸ਼ਾਇਦ ਕਿ ਲੋਕਾਂ ਨੂੰ ਕੋਈ ਸੁਵਿਧਾ ਮਿਲ ਸਕਦੀ ਹੈ, ਇਸ ਦੇ ਬਾਰੇ ਸ਼ਾਇਦ ਪਹਿਲਾਂ ਕਿਸੇ ਸਰਕਾਰ ਨੇ ਸੋਚਿਆ ਨਹੀਂ। ਇਹ ਚੀਜ਼ ਤੁਹਾਨੂੰ ਲੱਗਦਾ ਕਿ ਦਿੱਲੀ ਦੇ ਵਿੱਚ ਇੰਪਲੀਮੈਂਟ ਹੋ ਰਹੀ ਹੈ?
ਨਹੀਂ, ਦਿੱਲੀ ਦੇ ਵਿੱਚ ਤਾਂ ਇੰਪਲੀਮੈਂਟ ਪਿਛਲੇ ਦਸ ਸਾਲਾਂ ਤੋਂ ਹੋ ਰਹੀ ਹੈ। ਮਤਲਬ ਈਵਨ then ਕਿ ਉੱਥੇ ਤਾਂ ਜਿਹੜੀ ਮਿਡਲ ਕਲਾਸ ਹੈ ਉਹਦਾ ਵੀ ਬਿੱਲ ਮਾਫ ਹੈ। ਅਸੀਂ ਮਿਲੇ ਹਾਂ ਉਹਨਾਂ ਨਾਲ, ਚਰਚਾ ਹੋਈਆਂ ਉਹਨਾਂ ਨਾਲ, ਸਾਡੀਆਂ ਗੱਲਾਂ ਬਾਤਾਂ ਹੋਈਆਂ ਨੇ। ਤੇ ਪੰਜਾਬ 'ਚ ਤਾਂ ਜਿਹੜੇ ਲੋਕ ਇਹ ਗੱਲ ਆਂਦੇ ਸੀ ਵੀ ਬਿਜਲੀ ਮਾਫ ਵਾਲੀਆਂ ਐਵੇਂ ਸੇਕ ਚਿੱਲੀਆਂ ਵਾਲੀ ਗੱਲਾਂ, ਅੱਜ ਉਹਨਾਂ ਦੇ ਆਪਣੇ ਘਰਾਂ ਦੇ ਬਿਜਲੀ ਬਿੱਲ ਮਾਫ ਨੇ, ਅੱਜ ਉਹ ਆਪ ਗੱਲਾਂ ਕਰਦੇ ਆ। ਲੇਕਿਨ ਇੱਕ ਬਦਕਿਸਮਤੀ ਆ ਕਿ ਦੇਸ਼ ਦੇ ਅੰਦਰ ਜਿਹੜੀ ਇੱਕ ਪੁਰਾਣੀ ਪੀੜ੍ਹੀ ਸੀਗੀ ਸਿਆਸਤ 'ਚ, ਜਿਹੜੀ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚੋਂ ਆਈ ਆ, ਜਿਹੜੇ ਜਿਹੜਾ ਦੇ ਸਾਹਮਣੇ ਕਦਰਾਂ ਕੀਮਤਾਂ ਵੱਡਾ ਮੁੱਦਾ ਸੀਗਾ, ਉਹ ਪੀੜ੍ਹੀ ਸਹਿਜੇ ਸਹਿਜੇ ਲੋਪ ਹੋ ਗਈ ਆ। ਹੁਣ ਉਹ ਲੋਕ ਰਾਜਨੀਤੀ 'ਚ ਜ਼ਿਆਦਾ ਆ ਗਏ ਨੇ ਜਿਹਨਾਂ ਦੇ ਇੰਟਰਸਟ ਆਪਣੀਆਂ ਜਾਇਦਾਦਾਂ ਬਣਾ ਲੈਂਦੇ ਆ, ਆਪਣੇ ਪੈਟਰੋਲ ਪੰਪ ਕਿੰਨੇ ਲੱਗਦੇ ਆ, ਆਪਣੇ ਫਾਰਮ ਹਾਊਸ ਕਿੰਨੇ ਬਣਦੇ ਆ, ਆਪਣੇ ਜਾਇਦਾਦਾਂ ਕਿੰਨੇ ਬਣਦੀਆਂ ਨੇ, ਭਾਵੇਂ ਉਹ ਡਰੱਗਸ ਦਾ ਕਾਰੋਬਾਰ ਕਰਕੇ ਕਿਉਂ ਨਾ ਬਣਨ, ਭਾਵੇਂ ਉਹ ਕਿਸੇ ਤਰ੍ਹਾਂ ਦਾ ਗੈਰ ਕਾਨੂੰਨੀ ਕੰਮ ਕਰਕੇ ਕਿਉਂ ਨਾ ਬਣਨ। ਸੱਤਾ ਦੇ ਅੰਦਰ ਸ਼ਾਮਲ ਲੋਕਾਂ 'ਚੋਂ ਵੱਡੀ ਗਿਣਤੀ ਉਹਨਾਂ ਦੀ ਆ ਜਿਹੜੇ ਇਹ ਸਮਝਦੇ ਆ ਵੀ ਜੇ ਮੇਰੇ ਕੋਲ ਪੂਰਾ ਰਾਮ ਲਸ਼ਕਰ ਨਹੀਂ ਆ ਤੇ ਮੈਂ ਕਾਹਦਾ ਮੰਤਰੀ ਆ। ਤੋ ਇਹ ਜਿਹੜਾ ਇੱਕ ਕਲਚਰ ਡਿਵੈਲਪ ਹੋ ਗਿਆ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ, ਜਿਹਨੇ ਆਮ ਲੋਕਾਂ ਦਾ ਨੁਕਸਾਨ ਕੀਤਾ। ਪਰ ਆਮ ਆਦਮੀ ਪਾਰਟੀ ਨੇ ਸਹਿਜੇ ਸਹਿਜੇ ਉਸ ਕਲਚਰ ਨੂੰ ਉੱਪਰ ਲਿਆਉਣ ਦਾ ਯਤਨ ਕੀਤਾ ਹੈ ਜਿਹੜਾ ਕਲਚਰ ਨੂੰ ਲੋਕ ਪਸੰਦ ਕਰਦੇ ਆ। ਸੋ ਇਹ ਇੱਕ ਐਕਸਰਸਾਈਜ਼ ਹੈ ਸਮਾਜ ਦੇ ਅੰਦਰ ਇਹ ਚੋਣਾਂ ਦੇ ਅੰਦਰ ਇਹਦਾ ਟੈਸਟ ਹੁੰਦਾ। ਸੋ ਇਸ ਟੈਸਟ ਦੇ ਵਿੱਚੋਂ ਮਤਲਬ ਜਿਹੜਾ ਆਮ ਆਦਮੀ ਪਾਰਟੀ ਉਹ ਸਫਲ ਹੋ ਕੇ ਨਿਕਲੇਗੀ।
ਤਾਂ ਬਿਲਕੁਲ ਲਕਸ਼ਾ, ਦੇਖੋ ਇਹ ਕਿਹਾ ਜਾ ਰਿਹਾ ਕਿ ਜਿਹੜੀ ਗੁੱਡ ਗਵਰਨੈਂਸ ਦਿੱਲੀ ਨੂੰ ਦਿੱਤੀ ਗਈ, ਜੋ ਸ਼ਾਇਦ ਪਿਛਲੇ ਕਈ ਸਾਲਾਂ ਦੇ ਵਿੱਚ ਨਹੀਂ ਮਿਲੀ ਸੀਗੀ, ਉਸ ਨੂੰ ਲੈ ਕੇ ਵੀ ਲੋਕੀ ਜੋ ਕੀ ਹੈ ਜ਼ਰੂਰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ। ਆਮ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਮੁੱਦੇ ਜੋ ਕੀ ਹੈ ਚੁੱਕੇ ਗਏ ਆਮ ਆਦਮੀ ਪਾਰਟੀ ਵੱਲੋਂ, ਉਸ ਚੀਜ਼ ਨੂੰ ਲੈ ਕੇ ਵੀ ਸ਼ਾਇਦ ਲੋਕਾਂ ਵੱਲੋਂ ਵੋਟ ਪਾਏ ਜਾਣਗੇ।
ਅਨਮੋਲ, ਮੈਂ ਜੀ ਜੀ ਅਨਮੋਲ, ਮੈਂ ਵਿੱਚ ਤੁਹਾਨੂੰ ਰੋਕਣਾ ਚਾਹਾਂਗਾ।
ਜੀ
ਮੰਤਰੀ ਸਾਹਿਬ ਤੋਂ ਇੱਕ ਸਵਾਲ ਇਹ ਵੀ ਮੇਰਾ ਹੋਵੇਗਾ ਕਿ ਜਿਹੜਾ ਪੰਜਾਬ ਦੇ ਵਿੱਚ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਜੇਕਰ ਉਹ ਵਾਅਦਾ ਪੂਰਾ ਹੋ ਜਾਂਦਾ ਤਾਂ ਦਿੱਲੀ ਦੇ ਵਿੱਚ ਜਿਹੜੇ ਆ ਅੰਕੜੇ ਸਾਹਮਣੇ ਆ ਰਹੇ ਨੇ, ਇਸ ਵੇਲੇ ਰੁਝਾਨ ਸਾਹਮਣੇ ਆ ਰਹੇ ਨੇ, ਇਹ ਬਦਲ ਸਕਦੇ ਸੀ? ਇਹ ਮੰਤਰੀ ਸਾਹਿਬ ਤੋਂ ਸਵਾਲ ਕਰੋ।
ਜੇ ਜੇ ਪੰਜਾਬ ਦੇ ਵਿੱਚ ਜਿਹੜਾ ਵਾਅਦਾ ਕੀਤਾ ਗਿਆ।
ਜੀ ਬਿਲਕੁਲ ਲਕਸ਼ੇ, ਕਿਉਂਕਿ ਦੇਖੋ ਜਿਹੜੇ ਵਾਅਦੇ ਨੇ ਉਹ ਵਾਅਦੇ ਲਗਾਤਾਰ ਹੂੰ ਜੀ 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 ਬਿਲਕੁਲ, ਵਾਅਦਿਆਂ ਦੀ ਗੱਲ ਕੀਤੀ ਜਾਵੇ ਤਾਂ ਵਾਅਦੇ ਦਿੱਲੀ ਦੇ ਵਿੱਚ ਵੀ ਚੱਲ ਰਹੇ ਨੇ, ਵਾਅਦੇ ਦਾ ਵਾਅਦਿਆਂ ਦਾ ਸਿਲਸਿਲਾ ਜੋ ਕੀ ਹੈ ਉਹ ਪੰਜਾਬ ਦੇ ਵਿੱਚ ਵੀ ਚੱਲ ਰਿਹਾ। ਮੰਤਰੀ ਸਾਹਿਬ, ਜਿਹੜਾ ਇੱਕ ਵਾਅਦਾ ਕੀਤਾ ਗਿਆ ਸੀਗਾ ਹਜ਼ਾਰ ਰੁਪਏ ਸੀਗਾ, ਫਿਰ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਇਹ ਗਿਆਰਾਂ ਸੌ ਹੋ ਜਾਏਗਾ, ਤਾਂ ਉਹ ਗਿਆਰਾਂ ਸੌ ਜਦੋਂ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਜਾਵੇ, ਜੇ ਉਹ ਵਾਅਦਾ ਸ਼ਾਇਦ ਪਹਿਲਾਂ ਪੂਰਾ ਕਰਤਾ ਜਾਂਦਾ, ਤੁਹਾਨੂੰ ਲੱਗਦਾ ਕਿ ਇਸ ਦਾ ਇੰਪੈਕਟ ਦਿੱਲੀ ਇਲੈਕਸ਼ਨਸ ਦੇ ਰਿਜ਼ਲਟਸ ਤੇ ਵੀ ਸਾਹਮਣੇ ਆਉਂਦਾ?
ਨਹੀਂ, ਪੰਜਾਬ ਆਪਣੇ ਰੂਟ ਤੇ ਆਪ ਕੰਮ ਕਰਦਾ। ਤੁਸੀਂ ਹਿਸਟੋਰੀਕਲ ਦੇਖ ਲਓ, ਪੰਜਾਬ ਨੇ ਆਪਣੇ ਰਾਹ ਆਪ ਚੁਣੇ ਆ। ਪੰਜਾਬ ਨੇ ਅੰਗਰੇਜ਼ਾਂ ਦਾ ਮੁਕਾਬਲਾ ਕੀਤਾ, ਇੱਥੇ ਵੱਡੇ ਵੱਡੇ ਮਤਲਬ ਹਮਲਾਵਰਾਂ ਦਾ ਮੁਕਾਬਲਾ ਕੀਤਾ। ਪੰਜਾਬ ਆਪਣੇ ਅੰਗੜਾਈ 'ਚ ਪੰਜਾਬ ਰਹਿੰਦਾ, ਇਹ ਮਤਲਬ ਆਪਣੇ ਰੂਟ ਆਪ ਤਿਆਰ ਕਰਦਾ। ਸੋ ਦਿੱਲੀ ਦੀਆਂ ਚੋਣਾਂ ਆਪਣੇ ਸੰਦਰਭ 'ਚ ਹੋ ਰਹੀਆਂ ਨੇ। ਸੋ ਮੈਂ ਸਮਝਦਾ ਕਿ ਅਸੀਂ ਪੰਜਾਬ ਦੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ, ਚੋਣਾਂ ਦੇ ਅੰਦਰ ਬੈਟਰ ਰਿਜ਼ਲਟ ਆਊਗਾ, ਇਸ ਉਮੀਦ ਦੇ ਨਾਲ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ।
ਅਰੇ ਸੈਲੀਬ੍ਰੇਸ਼ਨ ਦੀ ਤਿਆਰੀ ਕੀਤੀ ਗਈ ਹੈ ਵੈਸੇ ਅੱਜ, ਕੁਝ ਭਰੋਸਾ ਹੈ?
ਨਹੀਂ, ਅਸੀਂ ਹਮੇਸ਼ਾ ਸੈਲੀਬ੍ਰੇਟ ਹੀ ਰਹਿੰਦੇ ਹਾਂ, ਅਸੀਂ ਕਦੀ ਢਹਿੰਦੀ ਕਲਾ 'ਚ ਰਹੇ ਹੀ ਨਹੀਂ। ਪੰਜਾਬੀ ਹਾਂ, ਪੰਜਾਬ 'ਚ ਜੰਮਿਆਂ ਨੂੰ ਨਿੱਤ ਮਹਿਮਾ। ਸੋ ਇਹ ਜਿਹੜਾ ਸਾਡਾ ਪੰਜਾਬੀਆਂ ਦੀ ਵਿਰਾਸਤ ਹੈ, ਹਰ ਸਥਿਤੀ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ।
ਤਾਂ ਬਿਲਕੁਲ ਲਕਸ਼ਯ, ਦੇਖੋ ਕੌਨਫੀਡੈਂਸ ਜੋ ਕੀ ਹੈ ਉਹ ਪੂਰਾ ਹੈ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਜਿਹੜੇ ਗੁੱਡ ਗਵਰਨੈਂਸ ਜਾਂ ਤਮਾਮ ਜਿਹੜੀ ਪਾਲਿਸੀਜ਼ ਨੇ, ਉਨ ਪਾਲਿਸੀਜ਼ ਨੂੰ ਜੋ ਕੀ ਹੈ ਲੋਕ ਜ਼ਰੂਰ ਸਪੋਰਟ ਕਰਦੇ ਨਜ਼ਰ ਆਉਣਗੇ। ਤਾਂ ਦੇਖਣਾ ਹੋਏਗਾ ਕੀ ਕੁਝ ਰਿਜ਼ਲਟ ਜੋ ਕੀ ਹੈ ਉਹ ਸਾਹਮਣੇ ਆਉਂਦਾ, ਕਿਉਂਕਿ ਜ਼ੋਰ ਜੋ ਕੀ ਹੈ ਤਮਾਮ ਪਾਰਟੀਆਂ ਵੱਲੋਂ ਲਾਇਆ ਗਿਆ, ਰੁਝਾਨ ਜੋ ਕੀ ਹੈ ਉਹ ਸ਼ੁਰੂਆਤੀ ਆਣੇ ਸ਼ੁਰੂ ਵੀ ਹੋ ਚੁੱਕੇ ਨੇ। ਦੇਖਣਾ ਹੋਏਗਾ ਕੁਝ ਹੀ ਦੇਰ ਬਾਅਦ ਜੋ ਕੀ ਹੈ ਪਿਕਚਰ ਜੋ ਕੀ ਹੈ ਕਲੀਅਰ ਹੁੰਦੀ ਨਜ਼ਰ ਆਏਗੀ ਕਿ ਨਤੀਜੇ ਜੋ ਕੀ ਹੈ ਉਹ ਕਿਸ ਪਾਰਟੀ ਦੇ ਫੇਵਰ ਦੇ ਵਿੱਚ ਨੇ ਜਾਂ ਫਿਰ ਲੋਕਾਂ ਵੱਲੋਂ ਕਿਹੜੀ ਕਿਹੜੇ ਵਾਅਦਿਆਂ ਨੂੰ ਜੋ ਲੈ ਕੇ ਜੋ ਕੀ ਹੈ ਵੋਟ ਪਾਏ ਗਏ ਨੇ।
ਤਾਂ ਇਹ ਸਨ ਮੰਤਰੀ ਕਟਾਰੂਚੱਕ ਤੇ ਸਾਡੇ ਪੱਤਰਕਾਰ ਅਨਮੋਲ ਗੁਲਾਟੀ। ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ, ਤੁਹਾਨੂੰ ਸੁਣਾਇਆ ਕਿ ਕਿਵੇਂ ਮੰਤਰੀ ਸਾਹਿਬ ਜਿਹੜੇ ਨੇ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੇ ਨੇ।